ਹਾਂਜੀ, ਹੁਣ ਜਿਹੜੀ ਇਸ ਵਕਤ ਵਾਲੀ ਬਹੁਤ ਵੱਡੀ ਖਬਰ ਆ ਰਹੀ ਆ, ਪੰਜਾਬ ਨੂੰ ਡਰਾਉਣ ਵਾਲੀ ਖਬਰ ਆ ਰਹੀ ਆ। high alert ਹੋ ਚੁੱਕਿਆ ਪੰਜਾਬ ਦੇ ਵਿੱਚ, ਜੋ ਕਿ ਬਈ ਪੀਟੀਸੀ ਨਿਊਜ਼ ਚੈਨਲ ਵੱਲੋਂ ਇੱਕ ਖਬਰ ਆ ਗਈ ਆ ਸਾਹਮਣੇ ਤੇ ਪਰ ਜਿਹਦੇ ਵਿੱਚ ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੀ ਹੈ। ਜਿਹੜੇ ਵੀ ਲੋਕ ਸਾਡੇ ਪੰਜਾਬੀ ਜਿਹੜੇ ਜਿੱਦ ਕਰਕੇ ਘਰਾਂ ਦੇ ਵਿੱਚ ਵੜੇ ਬੈਠੇ ਆ, ਛੋਟੇ ਛੋਟੇ ਬੱਚਿਆਂ ਨੂੰ ਬਿਠਾਈ ਬੈਠੇ ਆ, ਪਹਿਲਾ ਨੰਬਰ ਤਾਂ ਇਹ ਕਹਾਂਗੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਬਈ ਜੋ high alert ਹੋ ਚੁੱਕਿਆ, ਹਜੇ ਬਾਰਿਸ਼ਾਂ ਹੋਰ ਆਉਣੀਆਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਤੇ ਹਜੇ ਪਤਾ ਨਹੀਂ ਹੋਰ ਕਿੰਨਾ ਕੁ ਨੁਕਸਾਨ ਹੋਊਗਾ। ਇਹ ਪੀਟੀਸੀ ਨਿਊਜ਼ ਚੈਨਲ ਵੱਲੋਂ ਇੱਕ ਖਬਰ ਆ ਗਈ ਹੈ ਤੇ ਜਿਹਦੇ ਵਿੱਚ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਤੇ ਇੰਨਾ ਕੁ ਜਾਗਰਤ ਕਰ ਦਈਏ ਪੰਜਾਬ ਦੇ ਲੋਕਾਂ ਨੂੰ ਬਈ, ਤੇ ਕਿਉਂਕਿ ਜਿਹੜੀ ਇਹ ਖਬਰ ਡਰਾਉਣ ਵਾਲੀ ਆ ਤੇ ਪਰ ਬਾਰਿਸ਼ਾਂ ਦਾ ਦੱਸਿਆ ਜਾਂਦਾ ਵੀ ਹਜੇ ਹੋਰ ਅਠਤਾਲੀ ਘੰਟੇ ਦੇ ਵਿੱਚ ਮਾਹੌਲ ਹੋਰ ਖਰਾਬ ਹੋਣਾ, ਹਜੇ ਹੜ੍ਹ ਹੋਰ ਆਉਣਗੇ, ਤਾਂ ਇਹ ਡਰਾ ਦੇਣ ਵਾਲੀ ਖਬਰ ਆ। ਤਾਂ ਇਹਨੂੰ ਬਈ ਜੋ ਸੁਣ ਕੇ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ ਤੇ ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਜਾਗਰਤ ਕਰਨਾ ਚਾਹੁੰਦੇ ਆਪਣੇ ਪੰਜਾਬ ਦੇ ਲੋਕਾਂ ਨੂੰ। ਅਪੀਲ ਆਪਾਂ ਫਿਰ ਤੋਂ ਕਰ ਦਈਏ, ਜਿਹੜੇ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਘਰੇ ਬਿਠਾਈ ਬੈਠੇ ਆ ਤੇ ਜਿਹੜੇ ਬਜ਼ੁਰਗਾਂ ਨੂੰ ਪਹਿਲਾਂ ਕੱਢ ਦਿਆ ਕਰੋ, ਬੱਚਿਆਂ ਨੂੰ ਕੱਢ ਦਿਆ ਕਰੋ ਘਰ ਛੱਡ ਕੇ ਬਈ, ਉਰਾਂ ਪਰਾਂ ਕਿਤੇ ਸੇਫ ਜਗ੍ਹਾ ਤੇ ਹੋ ਜਾਓ ਜਿੱਥੇ ਵੀ ਕਿਤੇ ਪਾਣੀ ਖੜਦਾ। ਕਈ ਸਾਡੇ ਪੰਜਾਬੀ ਭਰਾ, ਸਾਡੇ ਬਜ਼ੁਰਗ ਜੇ ਜਿੱਦ ਲਾ ਕੇ ਬਹਿ ਜਾਂਦੇ ਵੀ ਅਸੀਂ ਘਰ ਨਹੀਂ ਛੱਡਣਾ ਚਾਹੁੰਦੇ, ਜੀ ਕਿਸੇ ਦਾ ਨਹੀਂ ਕਰਦਾ, ਪਰ ਲੇਕਿਨ ਜਾਨਾਂ ਦੇ ਦਿੰਦੇ। ਅੱਜ ਮੈਂ ਖਬਰ ਪਾਈ ਸੀ, ਇੱਕ ਬਜ਼ੁਰਗ, ਇੱਕ ਮਾਤਾ ਜੋ ਇੱਕ ਛੱਤ ਦੇ ਥੱਲੇ ਆ ਜਾਂਦੇ ਆ, ਉੱਥੇ ਮੌਕੇ ਤੇ ਟੀਮ ਪਹੁੰਚ ਜਾਂਦੀ ਆ, ਉਹਨਾਂ ਦੀ ਜਾਨ ਬਚ ਜਾਂਦੀ ਆ। ਆਪਣੀ ਜਾਨ ਜੋਖਮ 'ਚ ਨਾ ਪਾਓ, ਬੱਚਿਆਂ ਨੂੰ ਵੀ ਬਈ ਸੇਫ ਜਗ੍ਹਾ ਤੇ ਲੈ ਜਾਓ, ਪਸ਼ੂ ਡੰਗਰ ਵੀ ਜੋ ਆਪਣੀਆਂ ਟੀਮਾਂ ਨਾਲ ਕਿਤੇ ਵੀ ਮਿਲਦੇ ਆ ਕੰਟੈਕਟ ਕਰਕੇ ਤੇ ਸੇਫ ਜਗ੍ਹਾ ਤੇ ਪਹੁੰਚ ਜਾਓ। ਤੇ ਆਪਣੀ ਜਿਹੜੀ ਹੁਣ ਲੇਟੈਸਟ ਵੀਡੀਓ ਆਪਾਂ ਅਪਲੋਡ ਕਰਤੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਾਂ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।